ਲਓ ਵੀ ਮਿੱਤਰੋ, ਆਹ ਟਰਾਲਾ ਚਲਾਉਣਾ ਤੇ ਕਹਿੰਦੇ ਵੀ ਗੱਠਾਂ ਵਾਲਾ ਇੱਕ ਨਹੀਂ ਮਾਣ, ਇੱਕ ਵੀ ਚਲਾਉਣਾ ਔਖਾ ਹੈ ਤੇ ਇੱਕ ਟਰਾਲੇ ਦੇ ਉੱਪਰ ਇੱਕ ਟਰਾਲਾ ਚੜ੍ਹਾਤਾ ਬਈ ਸਾਡੇ ਵਾਲਿਆਂ ਨੇ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸਦਾ ਵੀ ਤਰਖਾਣਾਂ ਦੇ ਪੁੱਤਾਂ ਨੂੰ ਐਵੇਂ ਨਹੀਂ ਮੰਨਦੇ। ਆਹ ਵੇਖ ਲਓ ਵੀ ਪੈਣ ਵਾਲਾ ਜਿਹੜਾ ਜੁਗਾੜ ਆ, ਇਹ ਵੀ ਸਿਰਾ ਲਾਇਆ ਪਿਆ। ਹੁਣ ਠੰਡ ਆ ਗਈ ਤੇ ਆਹ ਕੱਪੜਾ ਲਾ ਕੇ ਤੇ ਆਹ ਜੁਗਾੜ ਬਣਾ ਕੇ ਐ ਪੂਰਾ ਪੈਣ ਦਾ ਮੰਜਾ ਜਿਹੜਾ ਬਣਾਤਾ ਬਾਈ। ਇੱਥੇ ਪੈਣ ਵਾਲਾ ਸਿਸਟਮ ਵੀ ਤੁਹਾਨੂੰ ਆਹ ਵਿਖਾ ਦਿੰਨੇ ਆ। ਆਹ ਲੈ ਵੇਖੋ, ਬਣ ਗਿਆ ਕਿ ਨਹੀਂ ਸਾਰਾ? ਆਹ ਬੈਠੇ ਸਾਡੇ ਕਰਨ ਤੇ ਸੰਮੂ ਹੋਰੀ ਦੋਨੇ ਜਣੇ, ਤੇ ਆਹ ਬੈਠੇ ਸੁਖਮਨ। ਤੇ ਇਹ ਇੱਕ ਗੱਲ ਤੁਹਾਨੂੰ ਹੋਰ ਸੁਣਾਉਣੇ ਆ, ਇਹ ਮਾੜੀ ਮੋਟੀ ਗੱਲ ਹੋਰ ਨਹੀਂ। ਇਹ ਟਰਾਲਾ ਜਿਹੜਾ ਚੱਲਦਾ ਸੀ ਨਾ ਬਾਈ, ਗੇੜੇ ਇੱਥੋਂ ਵਾਲੇ ਤਾਂ ਹਰ ਕੋਈ ਲਾ ਦਿੰਦਾ ਵੀ ਆ ਪੰਜਾਬ ਚੋਂ ਚੱਕਿਆ ਤੇ ਉੱਥੇ 10-15 ਕਿਲੋਮੀਟਰ ਤੇ 30 ਕਿਲੋਮੀਟਰ ਤੇ ਜਾ ਕੇ ਸਿੱਟਤਾ। ਅੱਛਾ, ਮੈਨੂੰ ਐਂ ਦੱਸ ਮਾਮਾ, ਕਿੱਥੋਂ ਤੱਕ ਲੈ ਕੇ ਜਾਂਦਾ ਰਿਹਾ ਇਹ?
ਮੈਂ ਅੰਮ੍ਰਿਤਸਰ ਤੋਂ ਜੰਮੂ।
ਅੰਮ੍ਰਿਤਸਰ ਤੋਂ ਜੰਮੂ ਗੱਡੀ।
ਗੁਰਦਾਸਪੁਰ ਤੋਂ ਜੰਮੂ, ਬਟਾਲੇ ਤੋਂ ਜੰਮੂ।
ਮਾੜਾ ਧੀੜਾ ਡਰਾਈਵਰ ਆ ਨਾ ਜਿਹੜਾ, ਉਹ ਗੱਡੀ ਵਾਲਾ ਵੀ ਕਹਿੰਦਾ ਜੰਮੂ ਨਹੀਂ ਲੈ ਕੇ ਜਾਣਾ ਬਾਈ।
ਹਾਂਜੀ। ਜਦੋਂ ਬਾਈ ਜੀ, ਪਠਾਨਕੋਟ ਬਾਰਡਰ ਪਾਰ ਕਰੀਦਾ ਨਾ, ਹਾਂ। ਜੰਮੂ ਬਾਰਡਰ ਆ ਜਾਂਦਾ। ਹਾਂ। ਉੱਥੋਂ ਗਾਂਹ ਮੇਰੇ ਖਿਆਲ ਚ ਖਰੇ ਕਿੰਨੇ ਆ ਸੜਕਾਂ ਇਕੱਠੀਆਂ ਹੋ ਜਾਂਦੀਆਂ ਨੇ।
ਠੀਕ ਹੈ।
ਤੇ ਜੰਮੂ ਤੀਕ ਇੱਕੋ ਰੋਡ ਆ।
ਤੇ ਲੈ ਕੇ ਗੱਠਾਂ ਹੀ ਜਾਂਦਾ ਸੀ?
ਇੰਨਾ ਟ੍ਰੈਫਿਕ ਹੁੰਦਾ, ਇੰਨਾ ਟ੍ਰੈਫਿਕ ਹੁੰਦਾ, ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਤੇ ਵਿੱਚੋਂ ਕੱਢ ਕੇ ਜੰਮੂ ਗੱਠਾਂ ਦਾ ਟਰਾਲਾ ਲੈ ਕੇ ਜਾਣਾ ਬਹੁਤ ਔਖਾ ਹੈ।
ਅੱਛਾ ਬਾਈ, ਇੱਕ ਗੱਲ ਹੋਰ ਦੱਸਦੇ ਆ।
ਇਸ ਤਰ੍ਹਾਂ ਵੀ ਜਦੋਂ ਅਸੀਂ ਜੰਮੂ ਜਾਂਦੇ ਆ ਨਾ, ਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਹੈ।
ਠੀਕ ਹੈ।
ਤੇ ਜਦੋਂ ਉੱਥੇ ਜਾਂਦੇ ਆ ਤੇ ਜਾਂ ਕੋਈ ਹੋਈ ਇੱਧਰ ਦੇ ਸੱਜਣ ਮਿੱਤਰ ਜਦੋਂ ਮਿਲਦੇ ਆ ਨਾ ਸਾਨੂੰ, ਹਾਂ। ਕਹਿੰਦੇ, "ਪਤੰਦਰਾ, ਅਸੀਂ ਤਾਂ ਘੋੜੇ ਐਡੀ ਦੂਰ ਲੈ ਲਿਜਾਨੇ ਆ ਤੇ ਤੂੰ ਭੈਣ ਚੋ ਟਰਾਲਾ ਗੱਠਾਂ ਵਾਲਾ ਧੱਕੀ ਫਿਰਦਾ ਐਂ।" ਤੇ ਮੈਂ ਕਿਹਾ ਵੀ ਵੇਖ ਲਓ, ਉੱਥੇ ਮੇਰੇ ਰਿਸ਼ਤੇਦਾਰਾਂ ਦੇ ਘੋੜੇ ਸੀਗੇ।
ਠੀਕ ਹੈ।
ਉੱਥੇ ਗਏ ਤੇ ਉਸੇ ਫੈਕਟਰੀ 'ਚ ਮੈਂ ਕੁਰਕਰਿਆਂ ਵਾਲੀ, ਹਲਦੀਰਾਮ ਦੀ ਫੈਕਟਰੀ ਆ।
ਠੀਕ ਹੈ।
ਤੇ ਕੁਰਕੁਰੇ, ਚਿਪਸ ਉੱਥੇ ਬਣਦੀ ਹੈ ਤੇ ਉੱਥੇ ਮੈਂ ਜਦੋਂ ਗੱਠਾਂ ਵਾਲੇ ਟਰਾਲੇ ਤੇ ਘੋੜਿਆਂ ਵਾਲੇ ਬੇਲੀ ਇਕੱਠੇ ਹੋਏ ਨੇ ਤੇ ਮੈਨੂੰ ਆਂਹਦਾ, "ਤੂੰ ਇੱਥੇ ਕਿਵੇਂ?"
ਠੀਕ ਹੈ।
ਮੈਂ ਕਿਹਾ, "ਉੱਧਰ ਵੇਖ ਲੈ ਬਾਈ।" ਅੱਛਾ। ਆਂਹਦਾ, "ਯਾਰ ਪਤੰਦਰਾ, ਐਡੀ ਦੂਰ ਗੱਠਾਂ ਧੱਕੀ ਫਿਰਦਾ।" ਮੈਂ ਆਖਿਆ, "ਤੁਸੀਂ ਐਡੀ ਦੂਰ ਘੋੜੇ?" ਮੈਂ ਕਿਹਾ, "ਇਹ ਟਰੈਕਟਰ ਜਿੱਥੋਂ ਤੱਕ ਤੁਸੀਂ ਆਖੋ ਨਾ ਘੋੜੇ, ਉੱਥੋਂ ਤੱਕ ਟਰੈਕਟਰ ਵੀ ਪਹੁੰਚ ਜਾਂਦੇ ਆ।"
ਹਾਂ, ਇਹ ਗੱਲ ਵਾਕਿਆ ਮੰਨਣ ਵਾਲੀ ਬਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਜੇ ਕੰਮ ਪਸੰਦ ਆਇਆ ਤੇ ਬਈ ਇੱਕ ਦਲੇਰੀ ਤੇ ਇੱਕ ਮਾਣ, ਬਾਕੀ ਪਰਮਾਤਮਾ ਦਾ ਸਿਰ ਤੇ ਹੱਥ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ। ਹਾਂ।
ਗੱਲ ਹੈ ਵੀ ਹੁਣ ਟਰਾਲਾ ਡਬਲ ਲੋਡ ਕੀਤਾ ਹੈ।
ਹਾਂ।
ਡਬਲ ਲੋਡ ਕਰਨ ਦਾ ਮਤਲਬ ਕੀ ਹੈ? ਦੋ ਟਰਾਲੇ ਅਸੀਂ, ਇੱਕ ਟਰਾਲਾ ਸਾਡੇ ਆਉਂਦੇ ਸਾਡੇ ਲੇਬਰ ਭਰ ਦਿੰਦੀ ਅਸੀਂ ਪਾ ਕੇ ਤੇ ਲਾਹ ਆਉਣਾ ਤਾਂ ਉਦੋਂ ਲੇਬਰ ਭਰਿਆ ਪਿਆ ਹੁੰਦਾ।
ਭਰ ਦਿੰਦੀ ਆ, ਹਾਂ। ਠੀਕ ਹੈ।
ਹੁਣ ਅਸੀਂ ਸਵੇਰੇ ਸੁਬਹ ਤੜਕੇ ਇੱਥੋਂ ਜੀਂਦ ਚੱਲਣਾ ਹੈ।
ਠੀਕ ਹੈ।
ਉਧਰੋਂ ਅਸੀਂ ਸੀਜ਼ਨ ਲਾ ਕੇ ਹਰਿਆਣੇ 'ਚ ਜੀਂਦ ਚੱਲੇ ਆਂ।
ਹਰਿਆਣੇ 'ਚ? ਠੀਕ ਆ। ਅੱਛਾ, ਇੱਥੇ ਮੇਰੇ ਕੋਲੇ ਕਈ ਜਣੇ ਆਏ ਆ ਵੀ ਉਹ ਕਹਿੰਦੇ ਵੀ ਟਰਾਲਾ ਜਿਹੜਾ ਨਾ ਇਹ ਚੜ੍ਹਾਇਆ ਕਿਵੇਂ ਆ? ਮੈਂ ਕਿਹਾ ਵੀ ਤੁਸੀਂ ਦੱਸ ਦਿਓ। ਕੋਈ ਕਹਿੰਦਾ ਕਿਵੇਂ ਚੜ੍ਹਾਇਆ, ਉਹ ਸਾਈਡ ਤੋਂ ਲਾ ਕੇ ਚੜ੍ਹਾਇਆ, ਕੋਈ ਕਹਿੰਦਾ ਕਿਵੇਂ, ਆਪਦੇ ਆਪਦੇ ਵਿਚਾਰ ਦਿੰਦੇ ਸੀਗੇ। ਤੇ ਬਈ ਆਹ ਕੰਮ ਆ ਜਿਹੜਾ ਸਿਰਾ, ਬਈ ਡਰਾਈਵਰ ਨੇ ਸੌਣਾ ਕਿੱਥੇ ਆ ਤੇ ਠੰਡ ਵੀ ਨਹੀਂ ਲੱਗਣੀ ਚਾਹੀਦੀ, ਧੁੰਦਾਂ ਪੈਣੀਆਂ। ਤੇ ਆਹ ਕੰਮ ਸਿਰਾ ਬਈ, ਉਹ ਕਰਨ ਤੇ ਸੰਮੂ ਹੋਰੀ ਬੈਠੇ ਸਾਡੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਕੰਮ ਚੰਗਾ ਲੱਗਿਆ ਤਾਂ। ਧੰਨਵਾਦ।